ਅੱਜ ਕਮਾਲ ਦੇ ਆਰਟਸ ਨਾਲ ਤੁਹਾਨੂੰ ਮਿਲਾਉਣਾ ਹੈ ਬਾਈ। ਸਾਡਾ ਪੇਂਡੂ ਆ, ਸਾਡਾ ਭਰਾ ਏ, ਕਮਾਲ ਦੀ ਚਿੱਤਰਕਾਰੀ ਆ ਉਹਦੀ। ਉਹ ਬੈਠਾ ਏ, ਆਜੋ ਦਿਖਾਉਂਦੇ ਆ ਬਾਈ। ਦੇਖ ਕਮਾਲ ਦੀ ਚਿੱਤਰਕਾਰੀ, ਤੁਹਾਨੂੰ ਕਿਹਾ ਸੀ ਨਾ, ਮਹਾਰਾਜਾ ਰਣਜੀਤ ਸ਼ੇਰੇ ਪੰਜਾਬ ਦੀ ਫੋਟੋ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ। ਬਾਈ ਗੱਗੂ ਪੇਂਟਰ ਆਪਣੇ ਨਾਲ ਆ, ਆਪਣਾ ਪੇਂਡੂ ਆ।
ਸਤਿ ਸ਼੍ਰੀ ਅਕਾਲ ਬਾਈ ਚੈਨ, ਹੋਰ ਠੀਕ ਠਾਕ ਹੈ ਵੀਰੇ?
ਸਤਿ ਸ੍ਰੀ ਆ ਲਓ ਵੀਰੇ, ਕਰੋ ਗੱਲ। ਕੀ ਹਾਲ ਆ ਬਾਈ ਸਾਰਿਆਂ ਦੇ, ਠੀਕ ਹੋ ਬਾਈ? ਹੋਰ ਰਾਜੀ? ਹਰਦਿਆਲ ਦਾ ਫੋਨ ਆਇਆ ਸੀ ਬਾਈ ਦਾ ਕੱਲ, ਰਾਜੀ ਦਾ। ਮੈਂ ਬਾਈ ਜ਼ਰੂਰ ਬਣਾਵਾਂਗੇ। ਅੱਛਾ ਬਾਈ, ਆ ਤੁਸੀਂ ਪੇਂਟਿੰਗ ਕੀਤੀ ਆ ਨਾ?
ਹਾਂਜੀ ਹਾਂ ਬਾਈ, ਹੋਰ ਚੈਨ?
ਤੇ ਪਹਿਲਾਂ ਵੀਰੇ ਗੰਗਾ ਤੇ ਵੀ ਬਾਈ ਨੇ ਬਣਾਇਆ ਹੋਇਆ ਸਾਰਾ, ਜਿਹੜੇ ਦ੍ਰਿਸ਼ ਬਣਾਏ ਹੋਏ ਆ, ਬਾਈ ਦੀ ਚਿੱਤਰਕਾਰੀ ਕੀਤੀ ਹੋਈ ਆ। ਤੇ ਬਾਕੀ ਯਾਰ ਵੀਰੇ ਬਹੁਤ ਸੋਹਣੀ ਚਿੱਤਰਕਾਰੀ ਕਰਦਾ, ਪਹਿਲਾਂ ਹੀ ਕਿਹਾ। ਤੇ ਬਾਈ ਇੱਕ ਵਾਰੀ ਪਹਿਲਾਂ ਨੰਬਰ ਬੋਲਦੇ ਸਾਰੀ, ਫਿਰ ਗੱਲਬਾਤ ਕਰਦੇ ਆ। ਹਾਂਜੀ
ਸਤਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ ਹਾਲ ਚਾਲ, ਠੀਕ ਠਾਕ ਜੀ ਸਾਰੇ? ਆਪਣਾ ਨੰਬਰ ਹੈਗਾ ਜੀ ਸਤੱਤਰ ਜ਼ੀਰੋ ਅਠੱਤਰ ਚੌਦਾਂ ਅੱਠ ਸਤਵੰਜਾ ਨੰਬਰ ਆ, ਤੇ ਕਿਸੇ ਨੇ ਵੀ ਆਰਟ ਦਾ ਕੰਮ ਕਰਾਉਣਾ, ਪੇਂਟਿੰਗ ਦਾ ਕੰਮ ਕਰਾਉਣਾ, ਸਾਡੇ ਨਾਲ ਸੰਪਰਕ ਕਰੋ। ਬਾਕੀ
ਬਾਈ ਯਾਰ ਸੱਭਿਆਚਾਰਕ ਚੀਜ਼ਾਂ ਬਣਾਉਂਦੇ ਆ ਹਰੇਕ ਪਿੰਡ 'ਚ। ਮੈਂ ਤਾਂ ਕਹਿੰਦਾ ਬਈ ਇਤਿਹਾਸਕ ਚੀਜ਼ਾਂ, ਸੱਭਿਆਚਾਰਕ ਚੀਜ਼ਾਂ ਜਿਨ੍ਹਾਂ ਨਾਲ ਲਗਾਅ ਹੋਵੇ ਬੱਚਿਆਂ ਦਾ ਮੁੱਢ ਤੋਂ ਹੀ, ਤੇ ਬਣਾਉਣੀਆਂ ਚਾਹੀਦੀਆਂ ਤੇ ਦੱਸਣਾ ਵੀ ਚਾਹੀਦਾ ਬਜ਼ੁਰਗਾਂ ਨੂੰ, ਹਾਂ ਵੀ ਆਪਣੇ ਨਾਲ ਪਿਛੋਕੜ ਚ ਆਹ ਬੀਤਿਆ ਏ। ਤੇ ਬਾਕੀ ਵੀਰੇ ਗੱਲਬਾਤ ਇਹ ਆ ਕਿ ਇਹ ਫੋਟੋ ਇੱਕ ਦਿਨ 'ਚ ਕਿੰਨੇ ਦਿਨ 'ਚ ਤਿਆਰ ਕਰ ਦਿੰਦੇ ਆਪਾਂ ਵੀਰੇ?
ਇਹ ਚੱਲ ਲੱਗ ਹੀ ਜਾਂਦੇ ਚਾਰ ਪੰਜ ਦਿਨ ਇੱਕ ਤਸਵੀਰ ਨੂੰ ਜੀ, ਵਧੀਆ ਵੱਡੀ ਫੋਟੋ ਨੂੰ।
ਠੀਕ ਆ ਬਾਈ, ਬਹੁਤ ਫੋਨ ਆਉਣਗੇ ਆਪਣੇ ਬਾਈ, ਬਾਬੇ ਦੀ ਮਿਹਰ ਨਾਲ ਵੀਡੀਓ ਵਧੀਆ ਚੱਲਦੀ ਆ, ਵਧੀਆ ਦਰਸ਼ਕ ਆਪਣਾ ਰਿਸਪੌਂਸ ਦਿੰਦੇ ਆ ਤੇ ਵਧੀਆ ਫਲਾਉਂਦੇ ਆ।
ਹਾਂਜੀ ਹਾਂ,
ਤੇ ਬਾਕੀ ਜੇ ਪਿੰਡਾਂ 'ਚੋਂ ਹਨਾ ਫੋਨ ਫਾਨ ਆਉਂਦੇ ਆ ਬਾਈ, ਲਾਈਨ ਵਾਈਜ਼ ਸਾਰਿਆਂ ਨੂੰ ਟਾਈਮ ਦੇਈ ਜਾਇਓ, ਕਿਉਂਕਿ ਬਾਈ ਕਈ ਹੁੰਦਾ ਨਾ ਸਕੂਲਾਂ ਵਾਲੇ ਵੀ ਕਰਾਉਂਦੇ ਆ ਐਟਾਂ, ਕਿਉਂਕਿ ਦਾਖਲਾ ਸਟਾਰਟ ਹੋ ਜਾਣੇ ਹੁਣ ਅੱਗੇ, ਤੇ ਫਿਰ ਜਾਂ ਵੀਲਾਂ ਵਾਲੇ, ਸਰਫ ਐਕਸਲਾਂ ਵਾਲੇ, ਆਪਾਂ ਦੇਖੀਆਂ ਹੀ ਆ ਕੰਧਾਂ ਤੇ ਲੱਗੀਆਂ ਹੋਈਆਂ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਬਾਈ ਨੂੰ ਵੀਰੇ ਮੌਕਾ ਜ਼ਰੂਰ ਦਿਓ ਸੇਵਾ ਦਾ। ਆਹ ਜਿਹੜਾ ਨੰਬਰ ਦਿੱਤਾ ਡਿਸਕ੍ਰਿਪਸ਼ਨ 'ਚ ਵੀ ਚੱਲੀ ਜਾਂਦਾ, ਇਹਦਾ ਸੰਪਰਕ ਜ਼ਰੂਰ ਕਰਿਓ ਵੀਰੇ, ਧੰਨਵਾਦ ਹੋਊਗਾ। ਬਾਕੀ ਹੋਰ ਵੀਰੇ ਗੱਲਬਾਤ ਕੋਈ ਦਿਲ 'ਚ ਹੋਵੇ ਉਹ ਯਾਰ ਜ਼ਰੂਰ ਦੱਸੋ।
ਬਸ ਜੀ, ਬਾਕੀ ਜੀ ਅਸੀਂ ਪਿੰਡ ਦੇ ਵਿੱਚ ਕਿਸੇ ਵੀ ਇਤਿਹਾਸਕ ਫੋਟੋ ਬਣਵਾਉਣੀ ਆ ਜਾਂ ਮਹਾਰਾਜ ਕਿਸੇ ਯੋਧਿਆਂ ਦੀ ਬਣਾਉਣੀ ਆ, ਜਿਵੇਂ ਇਹ ਮਹਾਰਾਜਾ ਰਣਜੀਤ ਸਿੰਘ ਜੀ।
ਹਾਂਜੀ ਯਾਰ ਬਾਈ ਮੂਸੇ ਵਾਲੇ ਦਾ ਬਹੁਤ ਟ੍ਰੈਂਡ ਚੱਲਦਾ, ਉਹ ਦੱਸ ਵੀਰੇ, ਉਹ ਬਣਾ ਦੋਗੇ?
ਹਾਂਜੀ ਹਾਂ, ਬਣਾ ਦਿਆਂਗੇ ਉਹ ਪੱਕਾ।
ਬਾ
ਪਹਿਲਾਂ ਫੋਟੋ ਬਣਾ ਕੇ ਫੇਰ ਬਾਅਦ ਚ ਪੇਮੈਂਟ ਕਰਨ, ਪਹਿਲਾਂ ਰੈਡੀ ਜਮ੍ਹਾਂ ਕਰਕੇ ਦੇਵਾਂਗੇ, ਤੇ ਬਾਕੀ ਆਪਣਾ ਹਿਸਾਬ ਨਾਲ ਹੀ ਰੇਟ ਆ, ਕੰਮ ਹੋਊਗਾ ਗਾਰੰਟੀਦਾਰ, ਤੇ ਕਲਰ ਜੀ ਵਧੀਆ ਕਰਾਂਗੇ।
ਠੀਕ ਆ, ਠੀਕ ਆ ਵੀਰੇ। ਹਾਂਜੀ ਹਾਂ। ਹੂੰ ਨਹੀਂ ਇਹ ਤਾਂ ਮਾਣ ਆ ਬਾਈ।
ਮਹਾਰਾਜ ਨੇ ਆਪਾਂ ਨੂੰ ਬਚਨ ਕੀਤੇ ਆ ਜੀ, ਲੋਪੋ ਵਾਲੇ ਸੰਤਾਂ ਨੇ ਇੱਥੇ, ਤੇ ਗੰਗਾ ਤੇ ਜਦੋਂ ਆਪਾਂ ਕੀਤਾ ਨਾ ਕੰਮ, ਤੇ ਬਾਈ ਸੌਂਕੇ ਸਰਦਾਰ ਉਹਨਾਂ ਨੇ, ਸੁਖਜਿੰਦਰ ਉਹਨਾਂ ਨੇ ਵੀਡੀਓ ਪਾਈਆਂ ਬਹੁਤ, ਉਹਨਾਂ ਦੇ ਵੀ ਖੇਤ ਆਪਾਂ ਬਣਾਈਆਂ ਹਨਾ, ਬਣਾਇਆ ਨਾ ਬਾਬਾ ਬੰਦਾ ਸਿੰਘ ਬਹਾਦਰ।
ਹੂੰ ਠੀਕ ਹੈ, ਠੀਕ। ਹਾਂਜੀ ਹਾਂਜੀ ਪਾਈ ਹੋਈ ਪਾਈ ਹਾਂ, ਬਣਾਇਆ ਬਾਬੇ ਬੰਦਾ ਸਿੰਘ ਬਹਾਦਰ ਦੀ ਬਾਈ ਫੋਟੋ ਬਣਾਈ ਹੋਈ ਆ ਉੱਤੇ ਵੀ।
ਤੇ ਬਾਕੀ ਬਹੁਤ ਸਹਿਯੋਗ ਦਿੱਤਾ ਯਾਰ, ਸਾਰੇ ਭੈਣ ਭਰਾਵਾਂ ਨੇ ਵਾਧੂ ਸਹਿਯੋਗ ਦਿੱਤਾ।
ਹਾਂ ਹੂੰ
ਤੇ ਬਾਕੀ ਆ ਬੈਠੇ ਆ ਸਾਰੇ ਸਾਡੇ ਬਣਾਉਣ ਬਣਵਾਉਣ ਵਾਲੇ ਬਾਈ, ਇਹਨਾਂ ਨਾਲ ਗੱਲਬਾਤ ਕਰ ਲਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂ ਬਾਈ ਰਾਜੇ ਹੁਣੀ, ਬਾਈ ਤਾਰੇ ਹੁਣੀ, ਸਾਰੇ ਜਾਣੇ, ਬਾਈ ਚੰਨੇ ਹੁਣੀ ਬੈਠੇ ਆ।
ਤੇ ਇਹਨਾਂ ਨੇ ਬਹੁਤ ਐਵੇਂ ਕਹਿ ਦਈਏ ਸਤਿਕਾਰ ਦਿੱਤਾ ਵਿਚਾਰਿਆਂ ਨੇ, ਬਹੁਤ ਵਧੀਆ ਆਈ ਮਿਹਨਤ ਹਰੇਕ ਪਿੰਡ ਦੇ ਵਿੱਚ ਐਦਾਂ ਹੀ ਬਲ ਬਖਸ਼ੇ ਹਰੇਕ ਨੂੰ।
ਹਾਂ
ਤੇ ਵੀ
ਹਾਂਜੀ ਹਾਂ, ਨਹੀਂ ਬਣਾਉਣੇ ਚਾਹੀਦੇ ਆ ਬਾਈ, ਹਰੇਕ ਪਿੰਡ ਨੂੰ ਇਤਿਹਾਸ ਨਾਲ ਤਾਂ ਜੁੜਨਾ ਹੀ ਚਾਹੀਦਾ ਵੀਰੇ।
ਹਾਂਜੀ ਹਾਂ ਚੈਨੇ, ਇਹ ਬਹੁਤ ਵਧੀਆ ਚੀਜ਼ ਆ, ਬੱਚਿਆਂ ਨੂੰ ਸਿੱਖਿਆ ਮਿਲਦੀ ਇਹ ਤੋਂ।
ਹੂੰ ਸਹੀ ਗੱਲ ਵੀਰੇ। ਪਾ ਦਿਓ ਗਰੁੱਪਾਂ ਗਰਾਪਾਂ 'ਚ ਵੀਡੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਪਿੰਡ ਵਾਲੇ ਜ਼ਰੂਰ ਵੀਰੇ, ਵੱਧ ਤੋਂ ਵੱਧ ਕਰਿਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਜੀ, ਓਕੇ, ਧੰਨਵਾਦ। ਸਾਰਾ ਇਹ ਕਿੱਥੇ ਆ?
ਹਾਂ ਬਸ ਸਟੈਂਡ ਲੋਟ ਵਧੀ ਲੋਪੋ।